ਜਿਵੇਂ ਕਈ ਲੋਕ ਵਹਿਮਾਂ ਭਰਮਾਂ ਦਾ ਸ਼ਿਕਾਰ ਹੋ ਜਾਂਦੇ ਹਨ ਵੀ ਸਾਨੂੰ ਇਸ ਤਰ੍ਹਾਂ ਦਾ ਕਿਸੇ ਨੇ ਕੁਝ ਕਰ ਦਿੱਤਾ ਹੈ, ਕੋਈ ਸਾਨੂੰ ਛਾਇਆ ਹੋ ਗਿਆ ਹੈ, ਕਈ ਤਰ੍ਹਾਂ ਦੀਆਂ ਲੋਕ ਗੱਲਾਂ ਕਰਦੇ ਹਨ। ਫਿਰ ਉਹਦੇ ਵਾਸਤੇ ਕਈ ਡੰਬੀਆਂ ਪਖੰਡੀਆਂ ਦੇ ਕੋਲ ਤੁਰੇ ਫਿਰਦੇ ਰਹਿੰਦੇ ਹਨ, ਆਪਣਾ ਸਮਾਂ ਵੀ ਜ਼ਾਇਆ ਕਰਦੇ ਹਨ, ਪੈਸਾ ਵੀ ਬਰਬਾਦ ਕਰਦੇ ਹਨ। ਮਹਾਰਾਜ ਨੇ ਕਿਤਨਾ ਸਾਨੂੰ ਸਾਡੀ ਝੋਲੀ ਦੇ ਵਿੱਚ ਇਹ ਬਖਸ਼ਿਸ਼ਾਂ ਪਾਈਆਂ ਹਨ ਵੀ ਕਿਤੇ ਭਟਕਣ ਦੀ ਜ਼ਰੂਰਤ ਨਹੀਂ ਹੈ, ਬਾਣੀ ਦੇ ਨਾਲ ਜੁੜੋ, ਤੁਹਾਡੇ ਉੱਪਰ ਕਿਸੇ ਦਾ ਅਸਰ ਨਹੀਂ ਹੋਵੇਗਾ। ਨਮੋ ਮੰਤਰ ਮੰਤਰੰ, ਨਮੋ ਜੰਤਰ ਜੰਤਰੰ, ਨਮੋ ਇਸ਼ਟ ਇਸ਼ਟੇ, ਨਮੋ ਤੰਤਰ ਤੰਤਰੰ। ਇਹ ਮੰਤਰਾਂ ਦਾ ਮਹਾ ਮੰਤਰ ਹੈ।